ਭਾਨੇ ਸਿੱਧੂ ਨੂੰ ਅਲਫ ਨੰਗਾ ਕਰਕੇ ਉਹਦੇ ਤੇ ਠੰਡਾ ਪਾਣੀ ਪਾਇਆ ਜਾ ਰਿਹਾ, ਤਸ਼ੱਦਦ ਕੀਤੀ ਜਾ ਰਹੀ ਹੈ। ਐਸਾ ਕੀ ਗੁਨਾਹ ਕਰਤਾ ਉਸਨੇ ਕਿ ਉਸ ਨੂੰ ਉਹ ਗੁਨਾਹ ਮਨਾਉਣ ਦੇ ਲਈ ਕੁੱਟਿਆ ਜਾ ਰਿਹਾ, ਤਸ਼ੱਦਦ ਕੀਤੀ ਜਾ ਰਹੀ ਹੈ? ਤੇ ਕੀ ਪੁਲਿਸ ਇਸ ਤਰ੍ਹਾਂ ਦਾ ਕਰ ਸਕਦੀ ਹੈ?
ਜਿਹੜਾ ਕੰਮ ਪੁਲਿਸ ਨਹੀਂ ਕਰ ਸਕੀ, ਜਿਹੜਾ ਕੰਮ ਅਦਾਲਤ ਨਹੀਂ ਕਰ ਸਕੀ, ਜਿਹੜਾ ਕੰਮ ਕੋਈ ਹੋਰ ਨਹੀਂ ਕਰ ਸਕਿਆ, ਭਾਨੇ ਵੀਰ ਨੇ ਉਹ ਪੈਸੇ ਵੀ ਦਵਾਏ ਲੋਕਾਂ ਦੇ ਜਿਨ੍ਹਾਂ ਨੇ ਏਜੰਟਾਂ ਨੇ ਠੱਗੀਆਂ ਮਾਰੀਆਂ ਸੀ।
ਜੀ, ਡੇਢ ਲਗਭਗ ਡੇਢ ਕਰੋੜ, ਪੌਣੇ ਦੋ ਕਰੋੜ।
ਮੈਨੂੰ ਫਿਗਰਾਂ ਨਹੀਂ ਪਤਾ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਦਾ। ਜੇ ਜਿੰਨੇ ਵੀ ਦਵਾਏ, ਮੈਂ ਕਹਿੰਦਾ ਸੌ ਰੁਪਇਆ ਵੀ ਦਵਾਇਆ ਹੋਵੇ, ਸ਼ਾਬਾਸ਼ੀ ਹੈ ਇਸ ਗੱਲ ਦੀ।
ਜੀ ਜੀ,
ਭਾਨੇ ਸਿੱਧੂ ਵੀਰ ਨੇ ਜੋ ਕੰਮ ਕੀਤਾ ਉਹਦੀ ਅਸੀਂ ਸੋਸ਼ਲੀ ਸਰਾਹਨਾ ਕਰਦੇ ਹਾਂ, ਪਰ ਲੀਗਲੀ ਉਹਦੇ ਕੋਲ ਕੋਈ ਹੱਕ ਨਹੀਂ ਸੀ ਕਿ ਉਹ ਇਸ ਤਰ੍ਹਾਂ ਕਿਸੇ ਨੂੰ ਫੋਨ ਕਰੇ। ਪੁਲਿਸ ਕੋਲ ਤੁਹਾਨੂੰ ਐਦਾਂ ਹੱਥ ਲਾਉਣ ਦਾ ਅਧਿਕਾਰ ਨਹੀਂ ਹੈ, ਐਦਾਂ ਹੱਥ ਲਾਉਣ ਦਾ। ਤੁਹਾਨੂੰ ਹੱਥਕੜੀ ਲਾਉਣ ਵਾਸਤੇ ਵੀ ਪੁਲਿਸ ਨੂੰ ਕੋਰਟ ਕੋਲੋਂ ਇਜਾਜ਼ਤ ਲੈਣੀ ਪੈਣੀ ਹੈ ਤੁਹਾਨੂੰ ਜਦੋਂ ਹੈਂਡ ਕਲਿਫ ਕਰਨਾ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ। ਮੈਂ ਸ਼ਰੇਆਮ ਮੀਡੀਆ ਦੇ ਸਾਹਮਣੇ ਕਹਿ ਰਿਹਾ, ਜੇ ਪੁਲਿਸ ਵਾਲੇ ਕਸਟਡੀ 'ਚ ਤੁਹਾਡੇ ਨਾਲ ਗਲਤ ਕੰਮ ਕਰਦੇ ਆ ਔਰ ਉਹਦੀ ਐਵੀਡੈਂਸ ਸਾਹਮਣੇ ਹੋਵੇ ਤੇ ਜੇਲ੍ਹ ਹੋ ਸਕਦੀ ਹੈ। ਐਸਐਚਓ, ਐਸਪੀ, ਡੀਐਸਪੀ ਤਿੰਨ ਜਣੇ ਜੇਲ੍ਹ 'ਚ ਨੇ, ਹਲੇ ਬਾਕੀਆਂ ਦੀ ਲਾਈਨ ਗਿਆਰਾਂ ਬੰਦੇ ਨੇ।
ਓਕੇ
ਗਿਆਰਾਂ ਬੰਦੇ ਜਿਹੜੇ ਉੱਥੇ ਲਾਗੇ ਬੈਠੇ ਮਜ਼ੇ ਲੈਂਦੇ ਸੀ, ਉਹਨਾਂ ਦਾ ਵੀ ਨਾਂ ਲਿਖਾਇਆ। ਮੈਂ ਵੀ ਡੀਐਸਪੀ ਤੇ ਪਰਚਾ ਕਰਾਉਣ ਲੱਗਾ।
ਓਕੇ ਓਕੇ।
ਯੈਸ, ਨਾਂ ਲੈਣਾ ਮੈਂ।
ਸੁਣਨ ਦੇ ਵਿੱਚ ਆ ਰਿਹਾ ਕਿ ਭਾਨੇ ਸਿੱਧੂ ਨੂੰ ਅਲਫ ਨੰਗਾ ਕਰਕੇ ਉਹਦੇ ਤੇ ਠੰਡਾ ਪਾਣੀ ਪਾਇਆ ਜਾ ਰਿਹਾ, ਤਸ਼ੱਦਦ ਕੀਤੀ ਜਾ ਰਹੀ ਹੈ। ਐਸਾ ਕੀ ਗੁਨਾਹ ਕਰਤਾ ਉਸਨੇ ਕਿ ਉਸ ਨੂੰ ਉਹ ਗੁਨਾਹ ਮਨਾਉਣ ਦੇ ਲਈ ਕੁੱਟਿਆ ਜਾ ਰਿਹਾ, ਤਸ਼ੱਦਦ ਕੀਤੀ ਜਾ ਰਹੀ ਹੈ? ਤੇ ਕੀ ਪੁਲਿਸ ਇਸ ਤਰ੍ਹਾਂ ਦਾ ਕਰ ਸਕਦੀ ਹੈ?
ਮੈਂ ਸ਼ੁਰੂਆਤ ਥੋੜੀ ਪਿੱਛੋਂ ਕਰਾਂਗਾ।
ਜੀ
ਭਾਨੇ ਸਿੱਧੂ ਵੀਰ ਤੇ ਜਿਹੜਾ ਕੇਸ ਪਾਇਆ ਗਿਆ ਉਹਦੇ ਦੋ ਪੱਖ ਵੇਖਾਂਗੇ, ਇੱਕ ਸੋਸ਼ਲ ਪੱਖ, ਇੱਕ ਲੀਗਲ ਪੱਖ।
ਜੀ ਜੀ
ਮੈਂ ਫਿਰ ਜਨਤਾ ਨੂੰ ਦੱਸਣਾ ਚਾਹੁੰਦਾ, ਮੈਂ ਕਿਸੇ ਦੇ ਬਰਖਲਾਫ ਨਹੀਂ, ਪਰ ਮੇਰਾ ਫਰਜ਼ ਹੈ ਵਕੀਲ ਹੋਣ ਦੇ ਨਾਤੇ ਕਿ ਸੱਚਾਈ ਦੱਸਾਂ, ਲੀਗਲ ਪਰਵਿਊ ਵੀ ਦੱਸਾਂ ਤੇ ਸੋਸ਼ਲ ਪਰਵਿਊ ਵੀ ਦੱਸਾਂ।
ਜੀ
ਹੁਣ ਇੱਕ ਪਾਸੇ ਭਾਨੇ ਸਿੱਧੂ ਵੀਰ ਦੇ ਵੱਲ ਹੈ ਦੁਨੀਆ, ਉਹ ਕਹਿੰਦੇ ਵੀ ਜਿਹੜਾ ਕੰਮ ਪੁਲਿਸ ਨਹੀਂ ਕਰ ਸਕੀ, ਜਿਹੜਾ ਕੰਮ ਅਦਾਲਤ ਨਹੀਂ ਕਰ ਸਕੀ, ਜਿਹੜਾ ਕੰਮ ਕੋਈ ਹੋਰ ਨਹੀਂ ਕਰ ਸਕਿਆ, ਭਾਨੇ ਵੀਰ ਨੇ ਉਹ ਪੈਸੇ ਵੀ ਦਵਾਏ ਲੋਕਾਂ ਦੇ ਜਿਨ੍ਹਾਂ ਨੇ ਏਜੰਟਾਂ ਨੇ ਠੱਗੀਆਂ ਮਾਰੀਆਂ ਸੀ।
ਜੀ, ਡੇਢ ਲਗਭਗ ਡੇਢ ਕਰੋੜ, ਪੌਣੇ ਦੋ ਕਰੋੜ।
ਮੈਨੂੰ ਫਿਗਰਾਂ ਨਹੀਂ ਪਤਾ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਦਾ। ਜੇ ਜਿੰਨੇ ਵੀ ਦਵਾਏ, ਮੈਂ ਕਹਿੰਦਾ ਸੌ ਰੁਪਇਆ ਵੀ ਦਵਾਇਆ ਹੋਵੇ, ਸ਼ਾਬਾਸ਼ੀ ਹੈ ਇਸ ਗੱਲ ਦੀ ਵੀ ਜਿਹੜਾ ਕੰਮ ਪੁਲਿਸ ਜਿਹਦੇ ਕੋਲ ਅਥਾਰਟੀ ਹੈ ਕਰਦੀ ਹੋਵੇ, ਉਹ ਨਹੀਂ ਕੀਤੀ।
ਜੀ ਜੀ
ਕਈ ਕਬੂਤਰਬਾਜ਼ ਲਾੜੇ ਲਾੜੀਆਂ ਧੋਖੇ ਦੇ ਕੇ ਭੱਜੇ ਨੇ, ਅੱਜ ਤੱਕ ਉਹਨਾਂ ਦਾ ਕੁਝ ਨਹੀਂ ਸਰਿਆ।
ਜੀ
ਉਹ ਮੁੰਡਾ ਜਿਹੜਾ ਵਿਚਾਰਾ ਜਿਹਦੀ ਨੌਂ ਸਾਲ ਬਾਅਦ ਫੜੀ ਗਈ, ਉਹ ਸੱਤ ਹਜ਼ਾਰ ਰੁਪਏ ਮਹੀਨੇ ਤੇ ਨੌਕਰੀ ਕਰਦਾ ਆਪਣੀ ਪੈਲੀ ਵੇਚ ਕੇ, ਜਿਨ੍ਹਾਂ ਨੇ ਆਪਣੇ ਜ਼ਮੀਰ ਵੇਚੇ ਨੇ।
ਜੀ
ਸੋ ਇਹ ਸੋਸ਼ਲੀ ਬਹੁਤ ਚੰਗਾ ਕੰਮ ਹੋਇਆ, ਬਹੁਤ ਹੀ ਵਧੀਆ ਹੋਇਆ। ਇਹੋ ਜਿਹੇ ਭਰਾਵਾਂ ਕੋਲ ਸਗੋਂ ਅਥਾਰਟੀਆਂ ਆਉਣੀਆਂ ਚਾਹੀਦੀਆਂ ਨੇ। ਇਹਨਾਂ ਨੂੰ ਉਹੋ ਜਿਹੀ ਕੋਈ ਪਾਵਰ ਮੀਡੀਏਸ਼ਨ ਸੈਂਟਰ ਦੀ ਜਾਂ ਕੋਈ ਰਿਕਵਰੀ ਦੀ ਅਫੀਸ਼ੀਅਲੀ ਦੇ ਦੇਣੀ ਚਾਹੀਦੀ ਹੈ ਸਾਡੀਆਂ ਸਰਕਾਰਾਂ ਵੱਲੋਂ।
ਜੀ
ਨਾਲ ਜਾਂ ਆਪਣੀਆਂ ਸਰਕਾਰਾਂ ਹੀ ਇੰਨੀਆਂ ਕਿ ਵਿਜੀਲੈਂਟ ਹੋ ਜਾਣ ਬਈ, ਜਾਂ ਸਾਡੀ ਪੁਲਿਸ ਜਿਹੜੀ ਹੈ ਇੰਨੀ ਕੁ ਵਿਜੀਲੈਂਟ ਹੋ ਜਾਏ ਕਿ ਜੇ ਉਹਦੇ ਕੋਲ ਦਰਖਾਸਤ ਆਈ ਹੈ ਤੇ ਉਸ ਦਰਖਾਸਤ ਤੇ ਕਾਰਵਾਈ ਕਰਦਿਆਂ ਹੋਇਆਂ ਉਹੀ ਦਰਖਾਸਤ ਦੇ ਦੀ, ਉਸ ਤੋਂ ਬਾਅਦ ਪੁਲਿਸ ਕਹਿੰਦੀ ਫਲਾਣਾ ਸਬੂਤ ਲੱਭ ਕੇ ਲਿਆਓ। ਮੇਰੇ ਕਈ ਕੋਰਟ ਕੇਸਾਂ 'ਚ ਜਿਨ੍ਹਾਂ 'ਚ ਪੀਓ ਡਿਕਲੇਅਰ ਕਰਾਏ ਨੇ ਬੰਦੇ, ਉਹ ਕਹਿੰਦੇ ਭਾਜੀ ਉਹ ਦੱਸੋ ਕਿੱਥੇ ਹੈਗਾ, ਫੜ ਲਈਏ। ਮੈਂ ਕਿਹਾ ਫਿਰ ਆਪਣੀ ਤਨਖਾਹ ਮੈਨੂੰ ਦੇਣੀ ਸ਼ੁਰੂ ਕਰ ਦੇ, ਮੈਂ ਆਪ ਲੱਭ ਲਿਆਉਣਾ ਜਾ ਕੇ।
ਹਾਂ, ਬਿਲਕੁਲ ਬਿਲਕੁਲ।
ਸੋ ਇੱਕ ਕੇਸ 'ਚ ਚਾਰ ਸਾਲ ਲੱਗ ਗਏ ਮੈਨੂੰ ਪੀਓ ਦਾ ਪਰਚਾ ਕਟਾਉਣ 'ਚ।
ਓਕੇ।
ਜਦੋਂ ਮੈਂ ਉਹ ਪੁਲਿਸ ਵਾਲੇ ਦੀ ਤਨਖਾਹਾਂ ਬੰਦ ਕਰਾਉਣ ਦੀ ਐਪਲੀਕੇਸ਼ਨ ਦਿੱਤੀ, ਫਿਰ ਉਹ ਪਰਚੇ ਕੱਟੇ ਗਏ। ਤੇ ਪਹਿਲਾਂ ਇੱਕ ਪਰਚਾ ਕੱਟ ਕੇ ਉਹ 'ਚ ਤਿੰਨੋਂ ਪਾ ਦਿੱਤੇ। ਮੈਂ ਕਿਹਾ ਜੀ ਤਿੰਨ ਐਫ ਆਈ ਆਰ ਹੋਣੀਆਂ ਚਾਹੀਦੀਆਂ, ਤਿੰਨ ਕੇਸ ਨੇ। ਸੋ ਕਹਿਣ ਦਾ ਭਾਵ ਹੈ ਕਿਤੇ ਨਾ ਕਿਤੇ ਸਰਕਾਰ ਦੀ, ਸਰਕਾਰ ਦੀ ਨਹੀਂ ਕਹੂੰਗਾ, ਸਾਡੀਆਂ ਅਥਾਰਟੀਜ਼ ਜਿੰਨਾ ਜਿਨ੍ਹਾਂ ਨੂੰ ਇਹ ਡਿਊਟੀ ਮਿਲੀ ਹੈ, ਜਿਨ੍ਹਾਂ ਨੂੰ ਜਿਸ ਕੰਮ ਦੀ ਤਨਖਾਹ ਮਿਲੀ ਹੈ, ਜੇ ਉਹ ਇਹ ਕੰਮ ਕਰਦੇ ਰਹਿਣ ਤੇ ਸ਼ਾਇਦ ਭਾਨੇ ਵੀਰ ਨੂੰ ਇਹ ਕੰਮ ਨਾ ਕਰਨਾ ਪਵੇ।
ਕਰਨਾ ਪਿਆ, ਬਿਲਕੁਲ।
ਦੂਜੀ ਗੱਲ, ਜੇ ਹੁਣ ਮੈਂ ਕਾਨੂੰਨੀ ਪੱਖ ਕਵਾਂ, ਮੈਂ ਇੱਕ ਵਕੀਲ ਹਾਂ, ਮੇਰਾ high court, supreme court, lower court, ਹਰ ਜਗ੍ਹਾ ਤੇ ਰਜਿਸਟ੍ਰੇਸ਼ਨ ਹੈ, ਮੈਂ ਕੇਸ ਲੜਨ ਦਾ ਅਧਿਕਾਰੀ ਹਾਂ।
ਹੂੰ
ਪਰ ਮੇਰੇ ਕੋਲ ਵੀ ਅਧਿਕਾਰ ਨਹੀਂ ਮੈਂ ਕਿਸੇ ਨੂੰ ਫੋਨ ਕਰਕੇ ਕਹਾਂ ਵੀ ਹੰਟਰ ਵੀਰ ਦੇ ਪੈਸੇ ਦੇ ਓਏ। ਮੈਂ ਲੀਗਲ ਨੋਟਿਸ ਪਾ ਸਕਦਾ, ਮੈਂ ਕੋਈ ਗੱਲ ਨਹੀਂ ਕੱਢ ਸਕਦਾ।
ਓਕੇ। ਹੂੰ
ਜਿਹੜੀ ਕਿ ਭਾਨੇ ਵੀਰ ਨੇ ਕਈ ਵੀਡੀਓ, ਮੈਂ ਉਹਦੀਆਂ ਰਾਅ ਵੀਡੀਓਜ਼ ਵੀ ਦੇਖੀਆਂ, ਰਾਅ ਆਡੀਓ ਵੀ ਸੁਣੀਆਂ, ਵੀ ਮੈਂ ਸੀਐਮ ਦੀ ਵੀ ਧੌਣ ਚੋਂ ਕਿੱਲਾ ਕੱਢ ਦੂੰ, ਮੇਰੇ ਕੋਲ ਰਿਕਾਰਡਿੰਗ ਹੈਗੀ ਹੈ।
ਓਕੇ।
ਸੋ ਇਹੋ ਜਿਹੀ ਸ਼ਬਦਾਵਲੀ ਦਾ ਇਸਤੇਮਾਲ, ਸੁਪਰ ਪਾਵਰ ਹੋਣ ਦਾ ਕਿਸੇ ਨੂੰ ਭਰਮਾਉਣਾ, ਉਹ ਚੀਜ਼ਾਂ, ਪਲੱਸ ਕਿਸੇ ਵੀ ਤੌਰ ਤੇ ਤੁਸੀਂ ਕਿਸੇ ਕੋ, ਹਾਂ ਤੁਸੀਂ ਕਿਸੇ ਵਕੀਲ ਕੋ ਆਓ, ਉਹਨਾਂ ਕੋਲ ਲੀਗਲ ਨੋਟਿਸ ਬਣਾ ਕਰ। ਅੱਛਾ, ਕਈ ਵਾਰੀ ਵੀਰ ਨੇ ਕਈ ਦਫ਼ਤਰਾਂ 'ਚ ਵੜ ਕੇ ਉੱਥੇ ਮਤਲਬ ਇੱਕ ਤਰ੍ਹਾਂ ਦਾ ਉਹਨਾਂ ਦੀ ਭਾਸ਼ਾ 'ਚ ਕਹਾਂ ਤਾਂ ਧੱਕਾ ਕੀਤਾ, ਵੀਹ ਬੰਦੇ ਪੰਜਾਹ ਬੰਦੇ ਨਾਲ ਲੈ ਗਏ, ਉੱਥੇ ਜਾ ਕੇ ਲਾਲਾ ਲਾਲਾ ਹੋ ਰਹੀ ਹੈ। ਮੈਂ ਉਹਦੇ 'ਚ ਇੱਕ ਗੱਲ ਜਾਣਨਾ ਚਾਹੁੰਦਾ ਤੁਹਾਡੇ ਥਰੂ ਤੇ ਇਸ ਮਾਧਿਅਮ ਦੇ ਥਰੂ, ਜਦੋਂ ਤੁਸੀਂ ਏਜੰਟ ਕੋ ਗਏ ਜਿਹਦੇ ਪੈਸੇ ਮਰੇ, ਮੈਂ ਉਹਦੀ ਗੱਲ ਕਰਦਾ, ਕਿਆ ਤੁਸੀਂ ਉਸ ਏਜੰਟ ਬਾਰੇ ਘੋਖ ਕੀਤੀ ਕਿ ਮੈਂ ਸਹੀ ਜਗ੍ਹਾ ਪੈਸੇ ਲਾ ਰਿਹਾ? ਕਿਆ ਪਹਿਲਾਂ ਤੇ ਤੁਸੀਂ ਮਰਿਆਦਾ 'ਚ ਰਹੇ? ਇਹ ਨੱਬੇ ਪਰਸੈਂਟ ਜਿਨ੍ਹਾਂ ਲੋਕਾਂ ਦੇ ਪੈਸੇ ਮਰੇ ਆ, ਤੁਹਾਨੂੰ ਪਤਾ ਹੈ ਇਹ ਕਿੰਨੇ ਆંકੜੇ ਨੇ? ਇਹ ਆંਕੜੇ ਮੈਂ ਕੱਲ ਪੜ੍ਹ ਰਿਹਾ ਸੀ, ਚੌਦਾਂ ਹਜ਼ਾਰ ਕਰੋੜ ਰੁਪਏ ਦੀ ਠੱਗੀ ਹੈ ਟੋਟਲ ਪੰਜਾਬ ਪੰਜਾਬ 'ਚ ਆ ਸਾਡੇ ਗਰੀਬ ਕਿਸਾਨਾਂ ਦੀ, ਉਹਨਾਂ ਦੇ ਮੁੰਡਿਆਂ ਦਾ ਬੇੜਾ ਗਰਕਿਆ, ਉਹਨਾਂ ਦੀਆਂ ਕੁੜੀਆਂ ਦਾ ਬੇੜਾ ਗਰਕਿਆ ਕਿ ਪਿਓ ਦੇ ਗਲ 'ਚ ਅੰਗੂਠਾ ਦਿੱਤਾ, ਮੈਨੂੰ ਕੈਨੇਡਾ ਭੇਜ, ਮੈਨੂੰ ਇੰਗਲੈਂਡ ਭੇਜ, ਇੰਗਲੈਂਡ ਵੀ ਨਹੀਂ ਕਹਿਣਾ ਆਉਂਦਾ ਮਰ ਜਾਣਿਆਂ ਨੂੰ, ਹੈਂ, ਮੈਨੂੰ ਹੋਰ ਕਿਤੇ ਨਹੀਂ ਫਿਲੀਪੀਨਸ ਹੀ ਭੇਜ ਦੇ, ਇੱਥੋਂ ਇੰਡੀਆ 'ਚੋਂ ਕੱਢ ਦੇ, ਉੱਥੇ ਜਾ ਕੇ ਮੈਂ ਲੋਕਾਂ ਦੀਆਂ ਟੱਟੀਆਂ ਸਾਫ਼ ਕਰ ਲੂੰ, ਪਰ ਮੈਂ ਇੱਥੇ ਤੇਰੇ ਨਾਲ ਉਹ ਰੁੱਗ ਨਹੀਂ ਲਵਾਉਣਾ ਪੱਠਿਆਂ ਦਾ।
ਅਣਗਿਣਤ ਨੇ ਜੀ। ਪੰਜਾਬ ਪੰਜਾਬ ਚ ਚੌਦਾਂ ਹਜ਼ਾਰ ਕਰੋੜ ਭੇਜ। ਹਾਂ ਹਾਂ ਬਿਲਕੁਲ। ਹਾਂ ਹਾਂ, ਪਰ ਇੱਥੋਂ ਕੱਢ। ਹੂੰ
ਅਸੀਂ ਪਿੰਡ 'ਚ ਰਹੇ ਹਾਂ, ਅਸੀਂ ਰੁੱਗ ਵੀ ਵੱਢਦੇ ਰਹੇ ਹਾਂ, ਅਸੀਂ ਸਾਈਕਲ ਦੇ ਉੱਤੇ ਪੱਠੇ ਵੀ ਲਿਆਉਂਦੇ ਰਹੇ ਹਾਂ, ਅਸੀਂ ਸਾਰੇ ਕੰਮ ਕੀਤੇ ਨੇ, ਮਾਂ ਪਿਓ ਦਾ, ਭੈਣ ਭਰਾਵਾਂ ਦਾ, ਆਂਢੀ ਗੁਆਂਢੀ ਦਾ ਵੀ ਮਦਦ ਕੀਤੀ ਹੈ ਵੀ ਚਲੋ ਯਾਰ ਰਲ ਮਿਲ ਕੇ ਵੱਢ ਦਈਏ, ਇੱਕੋ ਘਰੋਂ ਰੋਟੀ ਆ ਜਾਣੀ, ਸਾਰਿਆਂ ਨੇ ਖਾਣੀ।
ਬਿਲਕੁਲ। ਹੂੰ
ਉਹ ਵੱਖਰੇ ਨਜ਼ਾਰੇ ਸੀ। ਤੇ ਅੱਜ ਕੱਲ੍ਹ ਦਾ ਨੌਜਵਾਨ ਕੰਮ ਕਰਕੇ ਰਾਜੀ ਨਹੀਂ, ਪਿਓ ਵਿਚਾਰਾ ਮੱਝ ਨਵਾਉਂਦਾ ਹੁੰਦਾ ਤੇ ਉਹ ਕੋਲ ਬੈਠਾ ਲੰਮੇ ਪਿਆ ਹੁੰਦਾ, ਸ਼ਰਮ ਲਾਈ ਇਹਨਾਂ ਲੋਕਾਂ ਨੇ।
ਬਿਲਕੁਲ ਬਿਲਕੁਲ।
ਫਿਰ ਜਦੋਂ ਬਾਹਰ ਜਾਂਦੇ ਚੱਕਰ 'ਚ ਤਾਂ ਅੰਗੂਠੇ ਦਿੰਦੇ ਨੇ ਗਲ 'ਚ।
ਫਸ ਜਾਂਦੇ ਨੇ।
ਫਿਰ ਆਪਣੀ ਕਾਬਲੀਅਤ ਪੂਰੀ ਨਹੀਂ।
ਹੂੰ
ਅਗਲੀ ਗੱਲ ਮੈਂ ਕਰਦਾ, ਮੇਰੀ ਐਲੀਜੀਬਿਲਟੀ ਨਹੀਂ ਬਣਦੀ। ਫਿਰ ਮੈਂ ਜਾਲੀ ਦਸਤਾਵੇਜ਼ ਵੀ ਬਣਾਏ ਆ ਜਾਂ ਏਜੰਟ ਨੂੰ ਕਿਹਾ ਬਣਾ ਦੇ। ਫਿਰ ਫੰਡ ਸ਼ੋਅ ਕਰਨ ਜੋਗੇ ਪੈਸੇ ਨਹੀਂ, ਠੀਕ, ਫਿਰ ਉਹਨੂੰ ਕਿਹਾ ਵੀ ਮੈਨੂੰ ਫੰਡ ਸ਼ੋਅ ਕਰਨ ਵਾਲਾ ਆੜ੍ਹਤੀਆ ਵੀ ਦੇ ਦੇ ਕੋਈ ਜਾਂ ਵਿਆਜੜੀਆ ਵੀ ਦੇ ਦੇ, ਫਿਰ ਉਹ ਵਿਆਜੜੀਏ ਵੀ ਲੱਗੇ ਨੇ।
ਹੂੰ
ਸੋ ਉਹਨਾਂ ਚੱਕਰਾਂ ਵਿੱਚ ਫਿਰ ਵੀਜ਼ਾ ਕਿੱਥੋਂ ਲੱਗਣਾ? ਸੋ ਕਹਿਣ ਦਾ ਭਾਵ ਏ, ਫਿਰ ਵਾਪਸ ਮੈਂ ਆਉਣਾ, ਭਾਨੇ ਸਿੱਧੂ ਵੀਰ ਨੇ ਜੋ ਕੰਮ ਕੀਤਾ ਉਹਦੀ ਅਸੀਂ ਸੋਸ਼ਲੀ ਸਰਾਹਨਾ ਕਰਦੇ ਹਾਂ, ਪਰ ਲੀਗਲੀ ਉਹਦੇ ਕੋਲ ਕੋਈ ਹੱਕ ਨਹੀਂ ਸੀ ਕਿ ਉਹ ਇਸ ਤਰ੍ਹਾਂ ਕਿਸੇ ਨੂੰ ਫੋਨ ਕਰੇ, ਪੈਸਿਆਂ ਦੀ ਡਿਮਾਂਡ ਕਰੇ, ਕਿਉਂਕਿ ਪੈਸੇ ਭਾਨੇ ਨੇ ਨਹੀਂ ਦਿੱਤੇ, ਪੈਸੇ ਦਿੱਤੇ ਸੁਨੀਲ ਮੱਲਨ ਨੇ ਤੇ ਉਹ ਉਹਨੂੰ ਅੱਗੇ ਮੋਹਰੀ ਲਾਤਾ।
ਹੂੰ
ਔਰ ਉਹ ਵਿਚਾਰਾ ਸ਼ਰਾਫਤ ਚ ਕਹਿ ਲਓ ਜਾਂ ਪਾਵਰ ਦੇ ਨਸ਼ੇ 'ਚ ਕਹਿ ਲਓ, ਉਹ ਮਦਦ ਕਰਨ ਤੁਰ ਪਿਆ ਤੇ ਉਹਦਾ ਨਤੀਜਾ ਇਹ ਆ ਗਿਆ। ਕਾਨੂੰਨ ਇਹਦੀ ਇਜਾਜ਼ਤ ਨਹੀਂ ਦਿੰਦਾ, ਮੈਨੂੰ ਵੀ ਨਹੀਂ ਦਿੰਦਾ। ਵਕੀਲ ਹੋਣ ਦੇ ਨਾਤੇ ਮੈਂ ਕਿਸੇ ਨੂੰ ਫੋਨ ਕਰਕੇ ਗਾਲ ਕੱਢ ਕੇ ਜਾਂ ਦਬਕਾ ਮਾਰ ਕੇ ਕਹਾਂ ਪੈਸੇ ਦੇ ਦੇ। ਜਿਸ ਬੰਦੇ ਨੇ ਪੈਸੇ ਦਿੱਤੇ ਆ ਨਜਾਇਜ਼ ਤਰੀਕੇ ਨਾਲ, ਉਹਨੂੰ ਵੀ ਪਤਾ ਸੀ ਕਿ ਇਹ ਮਰਨੇ ਆ। ਤੁਸੀਂ ਦਿਓ ਹੀ ਪੰਜਾਹ ਹਜ਼ਾਰ ਰੁਪਈਆ ਕਿ ਠੀਕ ਹੈ ਕੰਮ ਕਰਾ ਕੇ ਬਾਕੀ ਪੈਸੇ ਲੈ ਲਈ।
ਹੂੰ
ਤੁਸੀਂ ਵੀ ਵੀਹ ਲੱਖ ਦਾ ਝੋਲਾ ਭਰ ਕੇ ਫਟਾਫਟ ਫੜਾਉਣ ਜਾਂਦੇ ਜੇ ਕਿ ਲੈ ਲਓ ਲੈ ਲਓ ਵੀਹ ਲੱਖ ਰੁਪਈਆ, ਬਾ ਮੁੰਡਾ ਜਹਾਜ਼ੇ ਚੜਾ ਦਿਓ, ਕੁੜੀ ਸਾਡੀ ਜਹਾਜ਼ੇ ਚੜਾ ਦਿਓ। ਇਹੋ ਇਹੋ ਜਿਹੇ ਵੀ ਪਰਿਵਾਰ ਨੇ ਪੰਜਾਹ ਸਾਲ ਦੇ ਬੰਦੇ ਨਾਲ ਵੀ ਵਿਆਹ ਕਰਾਉਣ ਨੂੰ ਅਠਾਰਾਂ ਸਾਲ ਦੀ ਕੁੜੀ ਦਾ ਤਿਆਰ ਨੇ ਪੰਜਾਬ 'ਚ।
ਪਰ ਬਾਹਰ ਜਾਣੀ ਚਾਹੀਦੀ ਹੈ।
ਉਹ ਕਹਿੰਦੇ ਬਸ ਲੈ ਜਾਓ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਬੰਦਾ ਹੁਣ ਉਹਨੂੰ ਕਾਗਜ਼ਾਂ 'ਚ ਵਿਆਹ ਕਰਾਊਗਾ ਤੇ ਉਹ ਅਸਲੀ ਵਿਆਹ ਵੀ ਤੇ ਕਰਾਊਗਾ ਉਹਦੇ ਨਾਲ, ਉਹ ਮਨਾ ਕਰ ਸਕਦੀ ਹੈ?
ਹਾਂ ਹਾਂ ਬਿਲਕੁਲ।
ਫਿਰ ਜੇ ਉਹ ਨਹੀਂ ਪਹੁੰਚੀ ਫਿਰ ਬਲਾਤਕਾਰ ਦਾ ਕੇਸ ਪਾ ਦੇਣਗੇ।
ਹੂੰ
ਸੋ ਆਪਣੀ ਨੀਤ ਵੀ ਆਪਾਂ ਸਾਫ਼ ਕਰੀਏ, ਪਹਿਲੀ ਗੱਲ। ਸੋ ਮੈਂ ਇਸ ਜੇ ਮੈਂ ਵਕੀਲ ਹੋਵਾਂ ਤੇ ਮੈਂ ਕਹਾਂਗਾ ਕਿ ਜਿਹੜਾ ਪਰਚਾ ਹੈ ਉਹ ਜਾਇਜ਼ ਹੈ, ਪਰ ਜੇ ਮੈਂ ਇਨਸਾਨ ਹਾਂ, ਵਕੀਲ ਤੋਂ ਬਾਹਰ ਹਾਂ, ਇੱਕ ਆਮ ਆਦਮੀ ਹਾਂ, ਤੇ ਫਿਰ ਮੈਂ ਕਹੂੰਗਾ ਵੀ ਗਲਤ ਹੈ।
ਹੂੰ
ਸੋ ਬੜੀ ਸਿੰਪਲ ਜਿਹੀ ਗੱਲ ਹੈ। ਔਰ ਭਾਨੇ ਵੀਰ ਨੂੰ ਵੀ ਚਾਹੀਦਾ ਸੀ ਆਪਣੀ ਲੀਗਲ ਟੀਮ ਬਣਾਉਂਦਾ,
ਹੂੰ
ਉਹਨਾਂ ਕੋਲੋਂ ਭਾਵੇਂ ਦੋ ਹਜ਼ਾਰ ਪੰਜ ਹਜ਼ਾਰ ਫੀਸ ਰੱਖਦਾ, ਕਿਉਂਕਿ ਉਹਦੇ ਕੋਲ ਗਰੀਡੀ ਨਾ ਆਉਂਦੇ, ਨੀਡੀ ਆਉਂਦੇ, ਜ਼ਰੂਰਤਮੰਦ ਆਉਂਦੇ, ਜਿਨ੍ਹਾਂ ਨੂੰ ਪਤਾ ਸੀ ਵੀ ਸਾਡੀ ਨਜਾਇਜ਼ ਮਾਰੀ ਹੈ।
ਹੂੰ ਨੀਡੀ ਆਉਂਦੇ, ਹੂੰ
ਹੁਣ ਕਈ ਬੰਦਿਆਂ ਨੇ ਜਾਲੀ ਕਾਗਜ਼ ਵੀ ਤਿਆਰ ਕਰਵਾਏ, ਬੈਂਕ ਦੇ ਵਿਆਜ ਤੋਂ ਬਚਣ ਲਈ ਉਹਨਾਂ ਨੇ ਪ੍ਰਾਈਵੇਟ ਫਾਈਨਾਂਸਰ ਕੋਲ ਪੈਸੇ ਵੀ ਲਏ, ਤੇ ਜਿਸ ਬੰਦੇ ਨੇ ਉਹਨਾਂ ਲਈ ਵੀਜ਼ਾ ਪ੍ਰੋਸੈਸ ਕੀਤਾ ਉਹਨੇ ਵੀ ਉੱਥੇ ਲੈਟਰ ਆਫ ਸਪੋਰਟ ਮੰਗਾਉਣ ਲਈ, ਲੈਟਰ ਆਫ ਜਿਹੜੀ ਉਹ ਕਹਿੰਦੇ ਨੇ ਇੰਟੈਂਟ ਮੰਗਾਉਣ ਲਈ, ਜਾਂ ਜਿਹਨੂੰ ਕਹਿੰਦੇ ਆਫਰ ਲੈਟਰ ਮੰਗਾਉਣ ਲਈ ਉਹਨੇ ਪੈਸੇ ਖਰਚੇ, ਤੇ ਉਹ ਕਿਉਂ ਨਹੀਂ ਕੱਟੂਗਾ?
ਹੂੰ ਪੈਸੇ ਖਰਚੇ, ਬਿਲਕੁਲ।
ਹੁਣ ਇੱਕ ਕੇਸ ਇਹੋ ਜਿਹਾ ਵੀ ਆਇਆ ਜਿਹਦੇ ਵਿੱਚ ਇੱਕ ਕੁੜੀ ਨੇ ਇੱਕ ਮੁੰਡੇ ਨਾਲ ਵਿਆਹ ਕਰਾਇਆ।
ਹੂੰ ਓਕੇ।
ਕੁੜੀ ਦੀ ਪੜ੍ਹਾਈ ਸੀ, ਉਹਦੇ ਕੋਲ ਬੈਂਡ ਸੀ, ਉਹਨੇ ਪੈਸੇ ਵਿਆਹ ਹੀ ਤਾਂ ਕਰਾਇਆ ਕਿ ਮੁੰਡੇ ਕੋਲ ਪੈਸੇ ਸੀ। ਹੁਣ ਉਹ ਮੁੰਡੇ ਨੇ ਏਜੰਟ ਨੂੰ ਤਿੰਨ ਲੱਖ ਰੁਪਏ ਐਗਜ਼ਾਮਪਲ ਦਿੱਤਾ, ਪਲੱਸ ਉਹਨੇ ਮੁੰਡੇ ਦੇ ਕਾਗਜ਼ ਤੇ ਕੁੜੀ ਦੇ ਕਾਗਜ਼ ਕੋਲ ਰੱਖੇ, ਠੀਕ, ਜਾਂ ਤਿੰਨ ਲੱਖ ਰੁਪਏ ਦੇਣ ਦਾ ਵਾਅਦਾ ਕਰ ਲਿਆ।
ਹੂੰ ਓਕੇ।
ਕੁੜੀ ਦਾ ਵੀਜ਼ਾ ਛੇ ਵਾਰ ਰਿਜੈਕਟ ਹੋਇਆ ਡਿਊ ਟੂ ਉਹਦੇ ਗਲਤ ਕਾਗਜ਼ਾਂ ਕਰਕੇ, ਕਿਉਂਕਿ ਕੁੜੀ ਨੇ ਬੀਏ ਦੀ ਡਿਗਰੀ ਗਲਤ ਬਣਾਈ ਸੀ।
ਓਕੇ। ਹਾਂ।
ਹੁਣ ਏਜੰਟ ਕਹਿੰਦਾ ਮੇਰਾ ਤੇ ਤਿੰਨ ਲੱਖ ਦਿਓ ਜਿਹੜੇ ਮੈਂ ਤੁਹਾਡੇ ਪ੍ਰੋਸੈਸਿੰਗ ਕੀਤੀ, ਛੇ ਵਾਰੀ ਤੇਰੀ ਮੈਂ ਵੀਜ਼ਾ ਰਿਜੈਕਟ ਹੋਇਆ,
ਬਿਲਕੁਲ, ਛੇ ਵਾਰੀ ਰਿਜੈਕਟ ਹੋਇਆ ਜੋ ਪੰਜਾਹ ਪੰਜਾਹ ਹਜ਼ਾਰ ਮੰਨੀਏ ਤਾਂ ਤਿੰਨ ਲੱਖ ਰੁਪਏ ਬਣ ਗਿਆ।
ਜ਼ਿਆਦਾ ਬਣਦਾ ਜੀ। ਅੰਬੈਸੀ ਫੀਸ ਵੀ ਹੈ, ਬਾਇਓਮੈਟ੍ਰਿਕ ਦੀ ਫੀਸ ਵੀ ਹੈ, ਫਿਰ ਬਾਕੀ ਫੀਸਾਂ ਵੀ ਨੇ, ਆਇਲਸ ਵੀ ਪੜ੍ਹਾਈ ਹੋ ਗਈ, ਉਹਦੇ ਵੀ ਪੈਸੇ ਖਰਚੇ ਹੋਣਗੇ।
ਹੂੰ ਫੇਰ ਹੂੰ
ਤੇ ਏਜੰਟ ਕਿੱਥੋਂ ਮਾੜਾ ਜੀ, ਉਹ ਤਿੰਨ ਲੱਖ ਰੁਪਏ ਦੀ ਫੀਸ ਆਪਣੀ ਮੰਗ ਰਿਹਾ ਤੇ ਤੁਹਾਡੀ ਨਲਾਇਕੀ ਦੇ ਪੈਸੇ ਉਹ ਖਰਚੇ, ਤੇ ਫਿਰ ਤੁਸੀਂ ਉਹਨੂੰ ਬਲੈਕਮੇਲ ਕਰੋ। ਇਹੋ ਜਿਹੇ ਕੇਸ ਵੀ ਆਏ ਨੇ। ਜਿੱਥੋਂ ਤੱਕ ਰਿਹਾ ਜੀ ਤੁਹਾਡਾ ਸਵਾਲ ਸੀ ਹੁਣ ਦੂਜਾ ਕਿ ਭਾਨੇ ਸਿੱਧੂ ਵੀਰ ਨੂੰ ਨੰਗਾ ਕਰਕੇ ਪਾਣੀ ਪਾਇਆ ਗਿਆ ਜਾਂ ਤਸੀਹੇ ਦਿੱਤੇ ਗਏ।
ਜੀ ਜੀ ਜੀ
ਅਗੇਨ ਮੈਂ ਕਹੂੰਗਾ ਕਿ ਮੇਰੀ ਨੌਲੇਜ 'ਚ ਕੁਝ ਨਹੀਂ ਹੈ, ਪਰ ਪੁਲਿਸ ਕੋਲ ਤੁਹਾਨੂੰ ਐਦਾਂ ਹੱਥ ਲਾਉਣ ਦਾ ਅਧਿਕਾਰ ਨਹੀਂ ਹੈ।
ਹੂੰ
ਐਦਾਂ ਹੱਥ ਲਾਉਣ ਦਾ, ਤੁਹਾਨੂੰ ਹੱਥ ਕੜੀ ਲਾਉਣ ਵਾਸਤੇ ਵੀ ਪੁਲਿਸ ਨੂੰ ਕੋਰਟ ਕੋਲੋਂ ਇਜਾਜ਼ਤ ਲੈਣੀ ਪੈਣੀ ਹੈ। ਤੁਹਾਨੂੰ ਜਦੋਂ ਹੈਂਡ ਕਲਿਫ ਕਰਨਾ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ।
ਓਕੇ
ਤੁਹਾਡੇ ਪੂਰੀ ਬਾਡੀ ਤੇ ਕੋਈ ਨਿਸ਼ਾਨ ਨਹੀਂ ਪਾ ਸਕਦੀ, ਮੈਂ ਚੋਰ ਹਾਂ ਨਹੀਂ ਲਿਖ ਸਕਦੀ ਇੱਥੇ।
ਓਕੇ
ਹਾਂਜੀ, ਜੇ ਇਹੋ ਜਿਹਾ ਕੰਮ ਹੁੰਦਾ ਤੇ ਮੋਗੇ ਮੁਕਤਸਰ ਦਾ ਕੇਸ ਸੀ, ਇੱਕ ਵਕੀਲ ਸਾਹਿਬ ਨੂੰ ਤਸੀਹੇ ਦਿੱਤੇ ਗਏ ਸੀ, ਅੱਜ ਐਸਪੀ ਜੇਲ੍ਹ 'ਚ ਬੈਠਾ ਹੈ।
ਹੂੰ ਓਕੇ
ਮੈਂ ਸ਼ਰੇਆਮ ਮੀਡੀਆ ਦੇ ਸਾਹਮਣੇ ਕਹਿ ਰਿਹਾ, ਜੇ ਪੁਲਿਸ ਵਾਲੇ ਕਸਟਡੀ 'ਚ ਤੁਹਾਡੇ ਨਾਲ ਗਲਤ ਕੰਮ ਕਰਦੇ ਆ ਔਰ ਉਹਦੀ ਐਵੀਡੈਂਸ ਸਾਹਮਣੇ ਹੋਵੇ ਤੇ ਜੇਲ੍ਹ ਹੋ ਸਕਦੀ ਹੈ। ਐਸਐਚਓ, ਐਸਪੀ, ਡੀਐਸਪੀ ਤਿੰਨ ਜਣੇ ਜੇਲ੍ਹ 'ਚ ਨੇ, ਹਲੇ ਬਾਕੀਆਂ ਦੀ ਲਾਈਨ ਗਿਆਰਾਂ ਬੰਦੇ ਨੇ, ਗਿਆਰਾਂ ਬੰਦੇ ਜਿਹੜੇ ਉੱਥੇ ਲਾਗੇ ਬੈਠੇ ਮਜ਼ੇ ਲੈਂਦੇ ਸੀ, ਉਹਨਾਂ ਦਾ ਵੀ ਨਾਂ ਲਿਖਾਇਆ ਉਹਨੇ।
ਓਕੇ ਓਕੇ
ਦੇਖੋ, ਪੁਲਿਸ ਜਦੋਂ ਅਰੈਸਟ ਕਰਦੀ ਹੈ ਸਭ ਤੋਂ ਪਹਿਲਾਂ ਉਹਨੂੰ ਹਸਪੀਟਲ ਲੈ ਕੇ ਜਾਂਦੀ ਹੈ, ਉਸ ਤੋਂ ਬਾਅਦ ਮੈਜਿਸਟਰੇਟ ਕੋਲ ਪੇਸ਼ ਕਰਨਾ ਹੈ।
ਹੂੰ ਓਕੇ
ਮੈਜਿਸਟਰੇਟ ਕੋਲ ਪੇਸ਼ ਕਿਉਂ ਕੀਤਾ ਜਾਂਦਾ? ਹੁਣ ਤੁਸੀਂ ਕਹੋਗੇ ਪਤਾ ਨਹੀਂ ਬੰਦ ਹੀ ਨਹੀਂ ਹੁੰਦਾ ਤਾਂ ਅੱਗੇ ਅੱਗੇ ਦੱਸੀ ਜਾਂਦਾ।
ਨਹੀਂ ਨਹੀਂ।
ਇੱਕ ਚੰਗੀਆਂ ਗੱਲਾਂ ਜਿਹੜੀਆਂ ਸਾਡੇ, ਜਦੋਂ ਤੁਹਾਨੂੰ ਮੈਜਿਸਟਰੇਟ ਕੋਲ ਪੇਸ਼ ਹੋਵੇ ਤੇ ਤੁਹਾਡੇ ਨਾਲ ਕੋਈ ਵੀ ਇਹੋ ਜਿਹੀ ਹਰਕਤ ਹੋ ਰਹੀ ਹੋਵੇ, ਉਸੇ ਵੇਲੇ ਮੈਜਿਸਟਰੇਟ ਨੂੰ ਕਹੋ ਕਿ ਸਰ ਮੈਂ ਕੁਝ ਬਿਆਨ ਲਿਖਾਉਣਾ ਚਾਹੁੰਦਾ, ਕੱਲ੍ਹ ਇਹਨਾਂ ਨੇ ਮੇਰੇ ਨਾਲ ਆਹ ਕੁਝ ਕੀਤਾ। ਠੀਕ, ਇਸ ਕਰਕੇ ਸਰਕਾਰ ਨੇ ਕਿਹਾ ਵੀਡੀਓਗ੍ਰਾਫੀ ਸ਼ੁਰੂ ਕਰੋ।
ਅੱਛਾ, ਹੁਣ ਵੀਡੀਓਗ੍ਰਾਫੀ ਸ਼ੁਰੂ ਹੋਣ ਲੱਗੀ ਆ।
ਭਾਜੀ ਥਾਣੇ 'ਚ, ਹਵਾਲਾ 'ਚ ਹਰ ਜਗ੍ਹਾ ਵੀਡੀਓ ਹੋਏਗੀ। ਤੁਹਾਨੂੰ ਜਦੋਂ ਥਾਣੇ ਦੇ ਗੇਟ ਤੋਂ ਲੈ ਕੇ ਥਾਣੇ ਦੇ ਗੇਟ ਤੱਕ ਤੁਹਾਡੇ ਨਾਲ ਸਾਰਾ ਕੁਝ, ਈਵਨ ਆਉਣ ਵਾਲੇ ਸਮੇਂ 'ਚ ਜਦੋਂ ਤੁਹਾਨੂੰ ਅਰੈਸਟ ਕਰਨ ਆਏ ਆ ਉਦੋਂ ਤੋਂ ਲੈ ਕੇ ਕੈਮਰੇ ਲੱਗੇ ਹੋਣਗੇ ਨਾਲ ਦੀ ਨਾਲ।
ਹੂੰ ਓਕੇ
ਯੈਸ, ਜੋ ਅਦਾਲਤ ਨੇ ਹੁਣ ਕਿਹਾ, ਜੋ ਸੌਰੀ ਜੋ ਨਵੇਂ ਕਾਨੂੰਨ 'ਚ ਆਇਆ।
ਅੱਛਾ, ਜੋ ਨਵੇਂ ਕਾਨੂੰਨ ਚ ਹੈ। ਓਕੇ
ਸੋ ਫਿਲਹਾਲ ਤੁਹਾਨੂੰ ਕੋਰਟ 'ਚ ਇਸੇ ਕਰਕੇ ਪੇਸ਼ ਕੀਤਾ ਜਾਂਦਾ ਹਰ ਚੌਵੀ ਘੰਟੇ 'ਚ ਕਿ ਤੁਹਾਡੇ ਨਾਲ ਕੋਈ ਤਸ਼ੱਦਦ ਹੋ ਰਹੀ ਹੈ, ਤੁਹਾਡੇ ਨਾਲ ਕੋਈ ਇਨਹਿਊਮਨ ਐਕਟ ਹੋ ਰਿਹਾ, ਕਿਉਂਕਿ ਤੁਹਾਡਾ ਜਿਹੜਾ ਕਨਸਟੀਟਿਊਸ਼ਨ ਰਾਈਟ ਹੈ ਰੋਟੀ, ਕਪੜਾ ਔਰ ਮਕਾਨ।
ਹੂੰ ਹੂੰ ਸੌਣ ਦੀ ਥਾਂ ਪ੍ਰੋਪਰ,
ਮਕਾਨ ਦਾ ਮਤਲਬ ਤੁਹਾਨੂੰ ਸੌਣ ਦੀ ਥਾਂ ਪ੍ਰੋਪਰ, ਕੰਬਲ, ਇਹ ਉਹ, ਰੋਟੀ ਤੇ ਨਾਲ ਆਪਣਾ ਮੈਡੀਕਲ ਟਰੀਟਮੈਂਟ, ਇਹ ਉਹ ਸਾਰਾ ਕੁਝ ਮਿਲਣਾ ਚਾਹੀਦਾ।
ਪਾਣੀ ਵਗੈਰਾ, ਮੈਡੀਕਲ ਟ੍ਰੀਟਮੈਂਟ, ਠੀਕ ਹੈ।
ਮੈਂ ਵੀ ਇੱਕ ਕੇਸ 'ਚ ਡੀਐਸਪੀ ਤੇ ਪਰਚਾ ਕਰਾਉਣ ਲੱਗਾ।
ਓਕੇ ਓਕੇ
ਯੈਸ, ਨਾਲ ਲੈਣਾ ਮੈਂ, ਨਾਲ ਲੈ ਲਵਾਂ, ਛੱਡੋ ਪਰਾਂ, ਰਹਿਣ ਦਿਓ, ਫਿਰ ਵਿਚਾਰਾ ਹੋਰ ਕੱਚਾ ਪੈ ਜੂ।
ਹਾਂਜੀ ਹਾਂ ਬਿਲਕੁਲ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।